ਉਹ ਵੀਰੇ ਕੋਲ ਸੀਗਾ ਪੇਜ।
ਇਹ ਸੰਗਤ ਜੀ ਅਰਜਨਵੀਰ ਸਿੰਘ ਜੀ ਹੈ, ਇਹ ਅਮਰੀਕਾ ਤੋਂ ਹੈ ਜੀ। ਤੇ ਬਾਬਾ ਜੀ ਨੇ ਅਖੀਰਲੇ ਸਮੇਂ ਤੱਕ ਇਹਨਾਂ ਨਾਲ ਗੱਲਾਂ ਬਾਤਾਂ ਕਰੀਆਂ ਤੇ ਇਹਨਾਂ ਦਾ ਪੋਸਟਰ ਰਿਲੀਜ਼ ਕਰਿਆ ਤੇ ਬਾਬਾ ਜੀ ਨੇ ਇਹਨਾਂ ਨੂੰ ਦਸ ਸ਼ਬਦ ਦਿੱਤੇ ਸੀਗੇ ਜੀ।
ਇੱਧਰ ਨੂੰ ਹੋ ਜਾ ਵੀਰੇ, ਇੱਧਰ ਨੂੰ ਹੋ ਜਾ, ਪੂਰੇ ਖਾਲੀ ਜਗ੍ਹਾ ਮੈਂ ਕਹਿੰਦਾ ਅੱਗੇ ਵਗ ਜਾ। ਦੁਨੀਆ ਦੇ ਦਰਸ਼ਨ ਕਰ ਰਹੇ, ਦੁਨੀਆ ਦੇ ਦਰਸ਼ਨ ਕਰ ਰਹੇ।
ਹਨ ਹਨ।
ਜਾ ਰਹੇ ਨੇ ਬਾਬਾ ਜੀ।
ਆਓ ਜੀ, ਆਓ ਜੀ, ਉਹਦੇ ਪਰਲੇ ਪਾਸੇ ਨੂੰ ਚਲੀ ਚਲੋ।
ਮਹਾਂਪੁਰਸ਼ ਬਾਬਾ ਸਰਬਜੋਤ ਸਿੰਘ ਜੀ ਬੇਦੀ ਊਨਾ ਸਾਹਿਬ ਵਾਲੇ ਜੀ, ਇਹਨਾਂ ਦੇ ਪਰਿਵਾਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਹੋਏ ਨੇ ਤੇ ਉਹਨਾਂ ਦੇ ਵਿੱਚੋਂ ਪਰਿਵਾਰ ਦੇ ਵਿੱਚੋਂ ਅੱਗੇ ਗੱਦੀ ਇਹਨਾਂ ਕੋਲ ਹੈ ਜੀ, ਬਾਬਾ ਸਰਬਜੋਤ ਸਿੰਘ ਜੀ ਊਨਾ ਵਾਲੇ। ਸੰਗਤ ਜੀ ਮਹਾਂਪੁਰਸ਼ਾਂ ਦੇ ਕਰੋ ਦਰਸ਼ਨ ਤੇ ਵੀਡੀਓ ਦੇ ਵਿੱਚ ਜੇ ਕੋਈ ਗਲਤੀ ਹੋ ਜਾਂਦੀ ਆ, ਸ਼ਬਦ ਉੱਚੇ ਨੀਚੇ ਹੋ ਜਾਂਦੇ ਨੇ, ਤਾਂ ਸੰਗਤ ਜੀ ਮਾਫ ਕਰਨਾ।
ਅਤੇ ਹਜ਼ੂਰ ਸਾਹਿਬ ਮਹਾਂਪੁਰਖਾਂ ਵੱਲੋਂ ਉੱਥੋਂ ਇਹ ਬੇਨਤੀ ਆਈ ਹੈ ਕਿ ਜਦੋਂ ਮਹਾਂਪੁਰਖਾਂ ਦੀ ਅਰਦਾਸ ਕਰਨੀ ਹੈ ਅਤੇ ਇਹ ਬੇਨਤੀ ਕਰਨੀ ਹੈ, ਆਓ ਮਹਾਂਪੁਰਖੋ ਸੱਚਖੰਡ ਚੱਲੀਏ, ਆਪ ਜੀ ਨੇ ਕਿਰਪਾ ਕਰਨੀ। ਹਜ਼ੂਰ ਸਾਹਿਬ ਵੱਲੋਂ ਇਹ ਹੁਕਮ ਆਇਆ ਹੈ ਵੀ ਅਰਦਾਸ ਇਹ ਬੇਨਤੀ ਕਰਨੀ ਗੁਰੂ ਸਾਹਿਬ ਜੀ। ਸੱਚੇ ਪਾਤਸ਼ਾਹ ਮੈਂ ਤੁਹਾਨੂੰ ਆਗਿਆ ਬਖਸ਼ਣੀ।
ਪਿੱਛੇ ਹੋ ਜਾਓ ਜੀ ਬਾਬਾ ਜੀ, ਹੁਣ ਬੇਨਤੀ ਆ, ਹੁਣ ਪਿੱਛੇ ਹੋ ਜਾਓ, ਆਪਾਂ ਸੇਵਾਦਾਰ ਵੀ ਮਗਰੋਂ ਚੱਲਣਾ।
ਸੰਗਤ ਜੀ, ਧੱਕਾ ਬਹੁਤ ਆ ਵਾਹਿਗੁਰੂ ਜੀ।
ਨਾਨਕ ਲਿਖੈ ਕੋਈ ਨਾਨਕ ਤੁਮ ਨੀਚ ਨਾ ਕਹੇ ਰਾਤੀ ਰੁਤੀ ਸਿੱਧੀ ਵਾਰ ਕੌਣ ਬਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ ਤਿਸ ਵਿੱਚ ਜੀਅ ਜੁਗ ਜੁਗ ਰੰਗ ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਸੋਚ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿਸੈ ਸੋਹਣ ਪੰਜ ਪਰਵਾਨ।
ਉਹ ਭੇਟ ਕਰਨੀ ਆ, ਉਹ ਆ ਜਾਓ। ਸੋ ਨੋਟ ਕਰੋ, ਦੇਖੋ ਜੇ ਤੁਸੀਂ ਫਿਰ ਉਤਰੋਗੇ ਨਹੀਂ ਫਿਰ ਤੁਹਾਨੂੰ ਸਿੰਘ ਜੀ ਕਰਮ ਸਰ ਉਹਨਾਂ ਨੂੰ ਬੇਨਤੀ ਕਰੂੰ, ਉਹ ਵੀ ਨਾਲ ਰਹਿਣਗੇ। ਆ ਮੈਂ ਬੇਨਤੀ ਕਰਾਂ ਬਾਬਾ ਹਰਦਾਸ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਮਹਾਂਪੁਰਖਾਂ ਨੂੰ। ਹਾਂਜੀ, ਧੰਨਵਾਦ। ਔਰ ਮੈਂ ਹੁਣ ਦੁਬਾਰੇ ਫੇਰ ਬੇਨਤੀ ਚਾਵਲਾ ਸਾਹਿਬ, ਮੇਰੀ ਬੇਨਤੀ ਹੈ ਕਿ ਬਾਕੀ ਹਸਤੀਆਂ ਕਿਰਪਾ ਕਰਕੇ ਹੁਣ ਸਟੇਜ ਤੋਂ ਥੱਲੇ ਹੋ ਜਾਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਸੱਚਖੰਡ ਹਜ਼ੂਰ ਸਾਹਿਬ ਤੋਂ ਸੰਤ ਗੁਰਚਰਨ ਸਿੰਘ ਜੀ ਰੋੜੇਵਾਲ ਸਾਹਿਬ ਜੀ ਆਇਆਂ ਨੂੰ, ਮਹਾਂਪੁਰਸ਼ਾਂ ਨੂੰ, ਔਰ ਉਸ ਦੇ ਨਾਲ ਗੁਰੂ ਘਰ ਦੇ ਹਿੰਦਾ ਸੀ ਬਾਬਾ ਬਲਦੇਵ ਸਿੰਘ ਜੀ ਔਰ ਸਾਰਿਆਂ ਦਾ ਜਿੰਨੇ ਆ ਬਾਕੀ ਖਾਲਸਾ ਦਾ ਮੈਂ ਧੰਨਵਾਦ ਕਰਦਾ। ਹਸਤੀ ਨੂੰ ਮੇਰੀ ਬੇਨਤੀ ਹੈ, ਅੰਦਰ ਸਤਿਗੁਰਾਂ ਦੀ ਲਾਹੇਵੰਦ ਦੇ ਸ੍ਰੀ ਸਹਿਜ ਪਾਠ ਪ੍ਰਾਰੰਭ ਹੋ ਜਾਣਗੇ। ਫੁੱਲਾਂ ਦੀ ਰਸਮ ਕੱਲ੍ਹ ਨੂੰ ਸਵੇਰੇ ਨੌ ਵਜੇ ਇੱਥੇ ਹੋਵੇਗੀ। ਗਿਆਰਾਂ ਵਜੇ ਆਪਾਂ ਕੀਰਤਪੁਰ ਸਾਹਿਬ ਨੂੰ ਚਾਲੇ ਪਾਵਾਂਗੇ।
ਖਾਲਸਾ ਸਾਹਿਬ ਬੋਲੋ ਜੀ।
ਲਓ ਜੀ ਸੰਗਤ ਜੀ,
ਉਹ ਮਾਂ ਕੋਈ ਬੁੜੀ ਨਾ ਥੱਲੇ ਆ ਜੇ।
ਲਓ ਜੀ ਸੰਗਤ ਜੀ, ਬਹੁਤ ਦੁਨੀਆ ਪਹੁੰਚੀ ਵੀ ਆ, ਸੰਗਤ ਸਾਰੀ ਦਰਸ਼ਨ ਕਰਨ ਲਈ ਪਹੁੰਚੀ ਵੀ ਆ।
ਬੁਰਾ ਇੱਧਰ ਬਣਾ ਨਾਲ ਬੁੜੀਆਂ ਦਾ ਨਾਲ
ਹੈਂ ਹਾਂ, ਹੋਰ
ਦੇਖ ਕੇ ਸੰਗਤ ਹੀ ਸੰਗਤ।
ਕਿੰਨੀ ਸੰਗਤ ਪਹੁੰਚੀ ਹੋਈ ਹੈ ਇੱਧਰ। ਬਾਬਾ ਜੀ ਦਾ ਡੇਰਾ ਸ਼੍ਰੀ ਰਾੜਾ ਸਾਹਿਬ, ਸੰਤ ਬਾਬਾ ਬਲਜਿੰਦਰ ਸਿੰਘ ਜੀ ਦਾ ਅੱਜ ਸੰਸਕਾਰ ਤਕਰੀਬਨ ਭਰਾਵੋ ਤਿੰਨ ਵੱਜ ਕੇ ਪੰਤਾਲੀ ਮਿੰਟ ਹੋ ਚੁੱਕੇ ਨੇ ਤੇ ਦਾ ਆਪਣਾ ਸੰਸਕਾਰ ਹੋ ਕੇ ਅਰਦਾਸ ਗੁਰਦੁਆਰਾ ਸਾਹਿਬ ਹੋ ਗਈ ਜੀ। ਤੇ ਬਾਬਾ ਜੀ ਵੱਲੋਂ ਆਪਾਂ ਨੂੰ ਪ੍ਰਸ਼ਾਦ ਮਿਲਿਆ ਸੀਗਾ। ਆਹ ਆਪਾਂ ਸੈਂਟ ਦੀ ਸੇਵਾ ਨਿਭਾਈ ਸੀਗੀ, ਮਤਲਬ ਬਾਬਾ ਜੀ ਦੇ ਉੱਪਰ, ਬਾਬਾ ਜੀ ਦੇ ਉਹਦੇ ਨਾਲ ਸੀਗੇ। ਤੇ ਇੱਧਰੋਂ ਜਿਹੜੇ ਬਾਬਾ ਜੀ ਨਾਲ ਉੱਪਰ ਫੁੱਲ ਪਾਏ ਵੀ ਸੀਗੇ, ਪ੍ਰਸ਼ਾਦ ਆਪਾਂ ਨੂੰ ਉਹ ਮਿਲਿਆ ਜੀ। ਤੇ ਬਾਕੀ ਸੰਗਤ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਸੰਗਤ ਆਈ ਵੀ ਆ। ਬੀਬੀ ਜੀ ਤਾਂ ਇੱਧਰ ਹੀ ਮੁੜਨਾ ਸੀ ਤੇ ਇੱਥੇ ਹੀ ਆ ਰਹੇ। ਬੀਬੀ ਆ ਉਰੀਆਂ ਅੰਦਰ ਜਾਣਾ
ਹੂੰ।
ਬਾਬਾ, ਮੁੜਨਾ ਮੁੜਨਾ।
ਤੇ ਸੰਗਤ ਜੀ ਇੱਧਰ ਬੱਸਾਂ ਲਾਈਆਂ ਵੀਆਂ ਸੀਗੀਆਂ, ਤੇ ਜਦੋਂ ਆਪਾਂ ਪੈਲ ਵਾਲੇ ਪਾਸਿਓਂ ਆਉਂਦੇ ਆ, ਉੱਧਰਲੇ ਪਾਸੇ ਆਪਾਂ ਬੱਸਾਂ ਬਾਬਾ ਜੀ ਨੇ ਲਾਈਆਂ ਹੋਈਆਂ ਸੀਗੀਆਂ ਵੀ ਇੱਥੋਂ ਅੱਗੇ ਪਾਰਕਿੰਗ 'ਚ ਗੱਡੀਆਂ ਖੜਾ ਕੇ ਤੇ ਤੁਸੀਂ ਆ ਸਕਦੇ ਹੋ। ਤੁਸੀਂ ਇੱਧਰ ਵੀ ਦੇਖ ਸਕਦੇ ਹੋ ਵੀ ਬੱਸਾਂ ਬਾਬਾ ਜੀ ਨੇ ਲਾਈਆਂ ਹੋਈਆਂ ਸੀਗੀਆਂ, ਈ ਰਿਕਸ਼ੇ ਲਾਏ ਵੀ ਸੀਗੇ ਵੀ ਸੰਗਤ ਨੇ ਗੱਡੀਆਂ ਨਹੀਂ ਲੈ ਕੇ ਆਉਣੀਆਂ ਹੈਗੀਆਂ, ਪਰ ਜਿਹੜੇ ਸਵੇਰੇ ਤੜਕੀ ਸਾਜਰੇ ਆ ਗਏ ਸੀਗੇ ਉਹ ਗੱਡੀਆਂ ਵੀ ਲੈ ਆਏ। ਤੇ ਬਾਬਾ ਜੀ ਦਾ ਪੰਜਾਹਵੀਂ ਸਾਲਾਨਾ ਬਰਸੀ ਸੀਗੀ ਬੜੇ ਮਹਾਰਾਜ ਦੀ, ਤੇ ਉਹਨਾਂ ਦੀ ਹੁੰਦੀ ਆ ਤਾਂ ਛੱਬੀ ਤਰੀਕ ਦੀ ਬਰਸੀ, ਤੇ ਬਾਬਾ ਜੀ ਅਕਾਲ ਚਲਾਣਾ ਕਰ ਗਏ ਸੀਗੇ ਬਾਬਾ ਬਲਜਿੰਦਰ ਸਿੰਘ ਜੀ ਪੱਚੀ ਤਰੀਕ ਨੂੰ। ਤੇ ਸੰਗਤ ਦਾ ਜੀ ਇਕੱਠ ਬਹੁਤ ਆ, ਤੁਸੀਂ ਦੇਖ ਸਕਦੇ ਹੋ ਵੀ ਆਹ ਬੱਸਾਂ ਸਾਰੀਆਂ ਇਹ ਪੈਲ ਵਾਲੇ ਪਾਸੇ ਜਾਣਗੀਆਂ ਵੀ ਜਿਹੜੀ ਸੰਗਤ ਨੇ ਪੈਲ ਜਾਣਾ, ਤੇ ਉਧਰੋਂ ਬੱਸਾਂ ਭਰੀਆਂ ਪਈਆਂ ਨੇ ਜੀ। ਆਹ ਸੰਗਤ ਸਾਰੀ ਇੱਧਰਲੇ ਪਾਸੇ ਆਪਣਾ ਜਦੋਂ ਲੁਧਿਆਣੇ ਵੱਲ ਤੋਂ ਆਉਂਦੇ ਆਪਾਂ ਉੱਧਰਲੇ ਪਾਸੇ ਖੜੂਗੀ ਸਾਰੀ ਸੰਗਤ ਆ, ਬੈਠੇ ਨੇ ਸਾਰੇ ਭੈਣਾਂ ਜਾਣ ਵਾਲੀਆਂ। ਤੇ ਕਾਰ ਪਾਰਕਿੰਗ ਆ ਇੱਧਰ ਭਰਾਵੋ ਮੀਂਹ ਪੈ ਗਿਆ ਸੀਗਾ, ਉਹਦੇ ਕਰਕੇ ਕਾਰ ਪਾਰਕਿੰਗਾਂ ਫਿਰ ਬੰਦ ਕਰਨੀਆਂ ਪੈ ਗਈਆਂ, ਕਿਉਂਕਿ ਵਾਹਣ ਸੁੱਕਿਆ ਨਹੀਂ ਹੈਗਾ ਨੀਚੇ ਤੇ ਗਿੱਲੜਾ ਪਿਆ ਸੀਗਾ। ਤੇ ਲੋ ਜੀ ਸੰਗਤ ਜੀ ਪ੍ਰਸ਼ਾਦ, ਸੇਬਾਂ ਦਾ ਕੋਈ ਤੋੜ ਹੀ ਨਹੀਂ ਹੈਗੀ ਜਿਹੜੇ ਕਿਸੇ ਚੀਜ਼ ਦੀ ਲੰਗਰ ਦੀ ਨਾ ਚੱਲਦੀ ਹੋਵੇ। ਅੰਦਰ ਅੰਦਰ ਬਹੁਤ ਕੁਝ ਚੱਲ ਰਿਹਾ, ਇੱਧਰ ਬਾਹਰੇ ਭਾਈਆਂ ਨੇ ਸੇਵਾ ਲਈ ਵੀ ਆ ਸੇਬਾਂ ਦੀ, ਪਿੱਛੇ ਟਰੱਕ ਭਰਿਆ ਖੜਾ।